ਆਹ ਲੱਗੇ ਜੀ ਆਪਾਂ ਜੈਕ ਲਾਉਣ ਟਰਾਲੇ ਨੂੰ ਜੀ। ਇਹ ਆਹ ਲਓ ਜੀ, ਗਿਰ ਗਿਆ ਆਪਣਾ ਟਰਾਲਾ। ਤੇ ਆਹ ਸਾਡਾ ਫੋਰਮੈਨ ਖੜਾ ਪਾਲ। ਪਾਲ, ਲੱਗ ਜੂਗਾ ਇੱਕ ਦੋ ਦਿਨ ਵਿੱਚ। ਉਹ ਸਾਡੇ ਇੱਕ ਖੜੇ ਆ ਜੀ, ਇੱਕ ਪ੍ਰਿੰਸ ਹੈ ਤੇ ਇੱਕ ਕਰਨ ਹੈ। ਕਰਨ ਨੇ ਤਾਂ ਬਾਹਰ ਜਾਣਾ, ਇਹਦੀ ਟ੍ਰੇਨਿੰਗ ਹੈ। 10-15 ਕੁ ਦਿਨ ਰਹਿ ਗਏ ਬਸ ਇਹਦੇ ਹੋਰ। ਵੀਰ ਹੈ ਜੀ, ਹੋਰ ਠੀਕ ਹੈ ਵੀਰ?
ਐਨ ਵਧੀਆ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ ਪੂਰੀ।
ਚਲੋ ਵਧੀਆ ਚਾਹੀਦਾ ਜੀ। ਤੇ ਤੁਹਾਨੂੰ ਹੋਰ ਦਿਖਾਉਂਦੇ ਆਪਾਂ, ਇੱਕ ਟਰਾਲੇ ਲੱਗੇ ਪਏ ਆ, ਪਾਏ ਵੇ ਆਪਣੇ ਟਰਾਲੇ, ਇਹ ਉਹਨਾਂ ਦੀਆਂ ਗਲਾਈਆਂ ਮੋੜੀਆਂ ਆਪਾਂ ਨੇ। ਆਹ ਸਾਹਮਣੇ ਕਰਿਆ ਜੀ ਆਪਣੇ PTO ਵਾਲਾ। ਬਾਈ ਨੂੰ ਆਪਾਂ ਨੇ ਸਲਾਹ ਦਿੱਤੀ ਤੀ ਵੀ ਇਹ ਪੁਰਾਣਾ ਟਰਾਲਾ ਤੂੰ ਰਹਿਣ ਦੇ, ਪੁਰਾਣੇ ਟਰਾਲੇ ਨੂੰ ਨਾ ਵਧਾ ਕੇ 19 ਫੁੱਟਾ ਕਰਤਾ ਜੀ ਆਪਣੇ, ਥੱਲੇ ਲਾਤੀ PTO, check ਕਰਤਾ ਜੀ। YouTube ਪਰ ਆਪਣੀ ਵੀਡੀਓ ਪਈ ਵੀ, ਚੈੱਕ ਕਰ ਲਿਓ ਵੀਰ। ਤੇ ਇੱਕ ਇੱਧਰ ਹੈ ਜੀ, ਇਹ 20 ਫੁੱਟ ਹੈ ਜੀ, ਇਹ ਡਬਲ ਹਿੱਸਾ ਹੈ ਜੀ। ਬਾਈ ਕਹਿੰਦਾ ਡਬਲ ਹਿੱਸਾ ਲਵਾਉਣਾ ਹੈ ਜੀ। ਸੁੱਖੀ ਬਾਈ ਹੈ ਸਾਡਾ ਭਾਗੋ ਮਾਜਰੇ ਤੇ। ਤੇ ਬਾਹਰ ਹੈਗਾ ਹਿੱਸਾ ਲਾ ਕੇ ਪਰਸੋਂ ਨੂੰ ਇਹਦਾ ਬਿੱਡ ਲੱਗ ਜਾਣਾ ਜੀ। ਆਹ ਗਲਾਈਆਂ ਸਿੱਧੀਆਂ ਕਰੀਆਂ ਮੈਂ। ਤੇ ਇਹ ਸਾਡਾ ਫੋਰਮੈਨ ਇਹ। ਠੀਕ ਹੈ ਫੋਰਮੈਨ?
ਹਾਂਜੀ, ਹਾਂ, ਸਹੀ ਹੈ।
ਬਹੁਤ ਵਧੀਆ। ਆ ਬਾਈ ਦਾ ਆਪਣੇ ਪੁਰਾਣੇ ਗਾਡਰ ਪੱਟੇ ਆ ਜੀ ਇਹਦੇ। ਜਿਹੜਾ ਸਾਹਮਣੇ ਆ ਨਾ ਟਰਾਲਾ, ਬਾਲਾ ਫਾਰਮ ਲਿਖਿਆ ਪਿਆ, ਇਹਦੇ ਪੁਰਾਣੇ ਗਾਡਰ ਆਪਾਂ ਨੇ ਸਾਹਮਣੇ ਤੇ ਪੱਟ ਤੇ ਆ। ਇਹਨੂੰ ਵੀ ਕੱਲ੍ਹ ਨੂੰ ਚਾਦਰਾਂ ਲੱਗ ਜਾਣੀਆਂ ਸਾਡੀਆਂ। ਤੇ ਆਹ ਟੋਲ ਟੈਕਸ ਵਾਲਿਆਂ ਦਾ ਆਪਣੇ ਕੋਲ ਜੁਗਾੜ ਇੱਕ ਜਾਊਗਾ। ਰੋਲਰ ਚੜ੍ਹਨੇ ਵਾਲਾ ਲੱਗੇ ਬਣਾਉਣ ਇਹਨੂੰ ਆਪਾਂ, ਸ਼ਿਫਟਿੰਗ ਖਾਤਰ ਹੈ, ਤਿਆਰ ਕਰਵਾਇਆ ਉਹਨਾਂ ਨੇ। ਬਾਕੀ ਕੋ ਪੰਜੋਲੇ ਦੀਆਂ ਤਵੀਆਂ ਖੜੀਆਂ ਸਾਹਮਣੇ, ਕੱਲ੍ਹ ਨੂੰ ਉਹਨਾਂ ਨੂੰ ਵੀ ਰੰਗ ਵੱਜ ਜਾਣਾ ਜੀ। ਤੇ ਆਹ ਟੈਂਕਰ ਨੂੰ ਵੀ ਰੰਗ ਵੱਜ ਜਾਣਾ ਕੱਲ੍ਹ ਨੂੰ। YouTube ਆਪਣਾ ਪਹਿਲਾਂ ਰਿਮੂਵ ਹੋ ਗਿਆ ਤਾਂ ਆਪਾਂ ਨੇ ਦੁਬਾਰੇ ਚੈਨਲ ਬਣਾਇਆ, ਇੱਕ ਦੋ ਦਿਨ ਹੀ ਹੋਏ ਆ ਹਜੇ। ਬਾਕੀ ਪਿਆਰ ਦਿਓ, ਸਬਸਕ੍ਰਾਈਬ ਕਰਿਓ ਮੇਰੇ ਚੈਨਲ ਨੂੰ। ਧੰਨਵਾਦ, ਅਗਲੀ ਵੀਡੀਓ 'ਚ ਮਿਲਦੇ ਆ। ਠੀਕ ਹੈ ਫੌਜੀ ਵੀਰ?
ਓਕੇ ਵੀਰ, ਓਕੇ ਜੀ।
ਸਬਸਕ੍ਰਾਈਬ ਮਾੜਾ ਕਹਿ ਦਿਓ, ਸਬਸਕ੍ਰਾਈਬ ਕਰ ਦਿਓ।
ਸਬਸਕ੍ਰਾਈਬ ਕਰ ਦਿਓ ਵੀਰ ਸਾਰੇ, ਮੇਰਾ ਵੀਰ ਵੱਧ ਚੜ੍ਹ ਕੇ ਸ਼ੇਅਰ ਕਰ ਦਿਓ ਬਾਈ।
ਠੀਕ ਹੈ ਜੀ, ਧੰਨਵਾਦ ਤੁਹਾਡਾ ਵੀਰ।
ਕਰਵਾਓ ਇੱਥੇ ਆ ਕੇ ਕੋਈ।
ਮਿਹਰਬਾਨੀ ਵੀਰ। ਠੀਕ ਹੈ ਜੀ ਵੀਰ, ਅਗਲੀ ਵੀਡੀਓ 'ਚ ਮਿਲਦੇ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਚੈਨਲ ਨੂੰ।